ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਡੇਲੀ ਰਾਊਕੇ ਨਿਊਜ਼ ਵੱਲੋਂ ਸਮੇਂ-ਸਮੇਂ ਸਿਰ ਪਿੰਡ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ ਰਹਿਣਾ। ਸੋ ਪਿਛਲੇ ਲੰਬੇ ਸਮੇਂ ਤੋਂ ਗੁਰਦੁਆਰਾ ਜੰਡ ਸਾਹਿਬ ਦੇ ਵਿੱਚ ਅਨੇਕਾਂ ਸੇਵਾਵਾਂ ਚੱਲ ਰਹੀਆਂ, ਜਿਸ ਦੇ ਵਿੱਚ ਤੁਹਾਡੇ ਆਪ ਸਭ ਦੇ ਪਰਿਵਾਰਾਂ ਦੇ ਸਹਿਯੋਗ ਦੇ ਨਾਲ, NRI ਭਰਾਵਾਂ ਸਹਿਯੋਗ ਦੇ ਨਾਲ ਔਰ ਨਗਰ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਗਈ, ਜਿਵੇਂ ਆਪਾਂ ਦੇਖਦੇ ਹਾਂ ਉੱਪਰ ਪੱਥਰ ਲਗਾਇਆ ਗਿਆ ਸੀ, ਉਸ ਤੋਂ ਬਾਅਦ ਸੋਲਰ ਸਿਸਟਮ ਲਵਾਇਆ ਗਿਆ, ਉਸ ਤੋਂ ਬਾਅਦ ਗੱਲ ਕਰਾਂ ਕੈਮਰੇ ਲਵਾਏ ਗਏ, ਹੋਰ ਵੀ ਅਨੇਕਾਂ ਸੇਵਾਵਾਂ ਜਨਰੇਟਰ ਤੋਂ ਲੈ ਕੇ ਹੋਰ ਪਤਾ ਨਹੀਂ ਕਿੰਨੀਆਂ ਸੇਵਾਵਾਂ ਜਿਹੜੀਆਂ ਨਗਰ ਨਿਵਾਸੀਆਂ ਸਹਿਯੋਗ ਦੇ ਨਾਲ, NRI ਭਰਾਵਾਂ ਸਹਿਯੋਗ ਨਾਲ ਕੀਤੀਆਂ ਗਈਆਂ। ਸੋ ਪ੍ਰਬੰਧਕ ਕਮੇਟੀ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਆ। ਪਿੱਛੇ ਜਿਹੇ ਆਪਾਂ ਇੱਕ ਜਿਹੜੀ ਸਵਾਰੀ ਬਣਾਈ ਆ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਲਿਜਾਣ ਵਾਸਤੇ ਇੱਕ ਗੱਡੀ ਬਣਾਈ ਗਈ ਆ। ਸੋ ਉਹਦੇ ਵਿੱਚ ਵੀ ਸੰਗਤਾਂ ਨੇ ਬਹੁਤ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਸੋ ਸਮੇਂ-ਸਮੇਂ ਸਿਰ ਗੁਰਦੁਆਰਾ ਸਾਹਿਬ ਦੀ ਸੇਵਾ ਦੇ ਲਈ ਆਪ ਸਭ ਸੰਗਤਾਂ ਆਪਦੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੀਆਂ ਰਹਿੰਦੀਆਂ। ਸੋ ਹੁਣ ਜਿਹੜੀ ਅੱਜ ਨਵੀਂ ਅਪਡੇਟ ਲੈ ਕੇ ਆਏ ਆ, ਤੁਹਾਨੂੰ ਪਤਾ ਥੋੜ੍ਹੀ ਜਗ੍ਹਾ ਜਿਹੜੀ ਕੱਚੀ ਪਈ ਸੀ ਆਪਣੀ, ਥੋੜ੍ਹਾ ਜਿਹਾ ਉੱਚਾ ਨੀਵਾਂ ਥਾਂ ਕਾਫੀ ਸੀ। ਗੁਰਦੁਆਰਾ ਸਾਹਿਬ ਕਾਫੀ ਜਿਹੜੇ ਡਿੱਗਣ ਦੇ ਜਿਹੜੇ ਕਾਰਨ ਬਣੇ, ਇੱਕ ਦੋ ਵਾਰੀ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਠੇਡਾ ਖਾ ਕੇ ਡਿੱਗ ਪਏ। ਜਿਹੜੀ ਧਰਤੀ ਉੱਚੀ ਨੀਵੀਂ ਸੀਗੀ, ਉਸ ਨੂੰ ਪੱਧਰਾ ਕਰਕੇ ਉੱਥੇ ਇੰਟਰਲੌਕ ਦੀ ਸੇਵਾ ਕੀਤੀ ਗਈ ਆ। ਸੋ ਸੰਗਤਾਂ ਦੇ ਸਹਿਯੋਗ ਨਾਲ ਇਹ ਸਾਰੀਆਂ ਸੇਵਾਵਾਂ ਹੋਈਆਂ। ਅਸੀਂ ਸਾਰੇ ਹੀ ਪ੍ਰਬੰਧਕ ਕਮੇਟੀ ਵੱਲੋਂ, ਜਿੰਨੇ ਵੀ ਮੇਰੇ ਪ੍ਰਧਾਨ ਤੇ ਮੇਰੇ ਨਾਲ ਖੜ੍ਹੇ ਆ, ਸਾਡੇ ਮਾਨਯੋਗ ਸਰਦਾਰ ਜਸਪਾਲ ਸਿੰਘ ਜੀ ਪਾਲਾ ਮੌਜੂਦਾ ਮੈਂਬਰ, ਬਾਈ ਮਾਨਕ ਗੁਰਦੁਆਰਾ ਸਾਹਿਬ ਦੇ ਲਾਂਗਰੀ ਆ, ਸੋ ਬਾਈ ਨਛੱਤਰ ਸਿੰਘ ਜੀ, ਸੋ ਸਰਦਾਰ ਪਰਮੀਤ ਸਿੰਘ ਜੀ, ਚਮਕੌਰ ਸਿੰਘ ਜੀ, ਬਾਈ ਆਤਮਾ ਸਿੰਘ ਗੋਲੀ, ਬਾਈ ਭੋਲਾ ਸਿੰਘ ਜੋ ਕਿ ਲੰਗਰ ਦੀ ਸੇਵਾ ਕਰਦੇ ਆ ਹਰ ਅਖੰਡ ਪਾਠ ਸਾਹਿਬ ਦੇ ਵਿੱਚ, ਸਹਿਜ ਪਾਠ ਦੇ ਵਿੱਚ, ਸੰਗਰਾਂਦ ਵਾਲੇ ਦਿਨ। ਸੋ ਨਾਲ ਗੁਰਦੇਵ ਸਿੰਘ ਜੀ ਮਿਸਤਰੀ ਖੜ੍ਹੇ ਆ। ਸੋ ਜਿੰਨੇ ਹੋਰ ਭਰਾ ਵਾਹਿਗੁਰੂ ਆਪ ਜਾਣੀ ਜਾਣ ਆ, ਸਾਰਿਆਂ ਦੇ ਨਾਂ ਜਾਣਦੇ ਆ। ਸੋ ਇਹਨਾਂ ਦਾ ਲੰਬਾ ਵੱਡਾ ਸਹਿਯੋਗ ਹੁੰਦਾ ਹੈ, ਸਮੇਂ-ਸਮੇਂ ਸਿਰ ਇੱਥੇ ਜਿਹੜੀਆਂ ਹਾਜ਼ਰੀਆਂ ਭਰਦੇ ਰਹਿੰਦੇ ਆ। ਸੋ ਆਪ ਸਿੱਖ ਸੰਗਤਾਂ ਨੇ ਜਿੰਨੇ ਵੀ ਮਾਇਆ ਇੱਥੇ ਪਵਾਉਂਦੇ ਆ, ਕੱਲੀ ਕੱਲੀ ਮਾਇਆ ਦਾ ਜਿਹੜਾ ਵੇਰਵਾ ਕਮੇਟੀ ਕੋਲ ਲਿਖਿਆ ਪਿਆ ਹੈ, ਕਦੋਂ ਵੀ ਆ ਕੇ ਤੁਸੀਂ ਆਪਣੀ ਸੇਵਾਵਾਂ ਦਾ ਹਿਸਾਬ ਕਿਤਾਬ ਲੈ ਸਕਦੇ ਹੋ, ਕਿਉਂਕਿ ਗੁਰੂ ਘਰ ਦੇ ਵਿੱਚ ਆਈ ਮਾਇਆ ਸਹੀ ਥਾਂ ਤੇ ਲੱਗ ਜਾਵੇ, ਉਸ ਵਰਗੀ ਰੀਸ ਨਹੀਂ ਹੁੰਦੀ। ਸੋ ਸਮੇਂ-ਸਮੇਂ ਸਿਰ ਆਪਾਂ ਸੇਵਾਵਾਂ ਕਰਦੇ ਰਹਿੰਦੇ ਹਾਂ, ਕਿਉਂਕਿ ਗੁਰੂ ਘਰਾਂ ਵਿੱਚ ਜਿਹੜੀਆਂ ਸੇਵਾਵਾਂ ਹੋਣੀਆਂ ਵੀ ਬਹੁਤ ਜ਼ਰੂਰੀ ਆ। ਆਪਾਂ ਦੇਖਦੇ ਹਾਂ ਜਦੋਂ ਕਿਤੇ ਆਪਣੇ ਦੁੱਖ ਸੁੱਖ ਘਰ ਦੇ ਵਿੱਚ ਪੈਂਦਾ, ਚਾਹੇ ਕੋਈ ਖੁਸ਼ੀ ਦਾ ਪ੍ਰੋਗਰਾਮ ਆ ਜਾਂ ਗਮੀ ਦਾ ਪ੍ਰੋਗਰਾਮ ਆ, ਇੱਥੇ ਹੀ ਆਪਣੇ ਜਿਹੜੇ ਸਮਾਗਮ ਹੁੰਦੇ ਆ। ਸੋ ਕਿਉਂਕਿ ਘਰਾਂ ਵਿੱਚ ਤਾਂ ਹੁਣ ਇੰਨੀ ਜਗ੍ਹਾ ਨਹੀਂ ਹੁੰਦੀ, ਗਰਮੀ ਦੇ ਮਾਹੌਲ ਵਿੱਚ ਵੀ ਬਹੁਤ ਔਖਾ ਹੋ ਜਾਂਦਾ। ਸੋ ਇੱਥੇ ਹੀ ਜਿਵੇਂ ਹਾਲ ਦੇ ਵਿੱਚ ਪਿਛਲੇ ਦਿਨੀਂ ਹਾਲ ਵੱਡਾ ਕੀਤਾ ਗਿਆ, ਉਹਦੇ ਵਿੱਚ ਕੂਲਰ ਲਗਵਾਏ ਗਏ ਆ, ਜਾਂ ਆਪਾਂ ਜਲ ਦੀ ਸੇਵਾ ਲਈ ਬੋਰ ਕਰਵਾਇਆ ਗਿਆ ਹੈ, ਜਨਰੇਟਰ ਦੀ ਸੇਵਾ ਹੋ ਗਈ, ਹੋਰ ਅਨੇਕਾਂ ਸੇਵਾਵਾਂ ਜਿਹੜੀ ਆਪ ਸਿੱਖ ਸੰਗਤ ਦੇ ਸਹਿਯੋਗ ਨਾਲ ਕੀਤੀਆਂ ਗਈਆਂ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਸਾਥ ਦਿੰਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।